ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਤਹਿਤ ਯੁੱਧ ਨਸ਼ਿਆਂ ਵਿਰੁੱਧ ਤਹਿਤ ਥਾਣਾ ਬਖਸ਼ੀਵਾਲ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪੁਲਿਸ ਵੱਲੋਂ ਨਾਕੇ ਦੇ ਉੱਪਰ ਇੱਕ ਵਿਅਕਤੀ ਨੂੰ ਰੋਕ ਕੇ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਕੋਲੋਂ ਤਿੰਨ ਸੌ ਦਸ ਗੋਲੀਆਂ ਬਰਾਮਦ ਹੋਈਆਂ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ।
ਹਾਂਜੀ ਸਰ, ਥਾਣਾ ਬਖਸ਼ੀਵਾਲ ਵੱਲੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਉਹਦੇ ਬਾਰੇ।
ਇਹ ਜੀ ਕੱਲ ਉੱਨੀ ਤਰੀਕ ਨੂੰ, ਉੱਨੀ ਨੌਂ ਦੋ ਹਜ਼ਾਰ ਪੱਚੀ ਨੂੰ ਸਾਡੀ ਪੁਲਿਸ ਪਾਰਟੀ ਨੇ ਏਐਸਆਈ ਕੁਲਦੀਪ ਸਿੰਘ, ਚੌਂਕੀ ਇੰਚਾਰਜ ਸੈਂਚਰੀ ਸਮੇਤ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਉਸ ਦੌਰਾਨ ਇੱਕ ਬੰਦੇ ਨੂੰ ਬੰਦੇ ਨੂੰ ਸ਼ੱਕ ਦੇ ਬਿਨਾਂ ਤੇ ਕਾਬੂ ਕਰਕੇ ਤੇ ਉਹਦੇ ਕੋਲੋਂ ਤਿੰਨ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ ਬਹੱਤਰ ਜੀ, ਬਾਈ ਐਨਡੀਪੀਐਸ ਐਕਟ ਤਹਿਤ।
ਇਹਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ ਤਾਂ ਪਹਿਲਾਂ ਵੀ ਕੋਈ ਅਪਰਾਧਿਕ ਪਿਛ- ਪਿਛੋਕੜ ਹੈ ਜਾਂ ਕੋਈ ਨਸ਼ੀਲੀਆਂ ਗੋਲੀਆਂ ਪਹਿਲਾਂ ਵੀ ਵੇਚਦਾ ਰਿਹਾ ਪਹਿਲਾਂ?
ਇਹਦੇ ਸਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਜੀ, ਤੇ ਫਿਲਹਾਲ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ।
ਦੌਰਾਨ।
ਉਹ ਸਰ, ਸੇਵਨ ਵੀ ਕਰਦਾ ਸੀ ਨਸ਼ੇ ਦਾ, ਆਦੀ ਹੈ?
ਨਸ਼ੇ ਦੇ ਬਾਰੇ ਵੀ ਇਹਦਾ ਅ, ਅਸੀਂ ਟੈਸਟ ਕਰਾਵਾਂਗੇ ਜੀ, ਅਸੀਂ ਡੋਪ ਟੈਸਟ ਕਰਾਵਾਂਗੇ ਜੀ, ਤੇ ਉਸ ਤੋਂ ਬਾਅਦ ਅਸੀਂ ਜੋ ਹੋਊਗੀ ਰੈਲੇਵੈਂਟ ਐਕਸ਼ਨ ਦਾ ਸੈਕਸ਼ਨ।
ਇਹ ਇਕੱਲਾ ਸੀ ਸਰ?
ਹਾਂ, ਇਕੱਲਾ ਹੀ ਸੀ ਜੀ, ਮੋਟਰਸਾਈਕਲ ਤੇ ਇਕੱਲਾ।
ਇਹ ਕਿੱਦੇ ਜਾ ਰਿਹਾ ਸੀ ਸਰ?
ਮੋਟਰਸਾਈਕਲ ਤੇ ਆ ਰਿਹਾ ਸੀ ਜੀ।
ਉਹ ਵੀ ਬਰਾਮਦ ਕੀਤਾ ਜੀ?
ਹਾਂ, ਮੋਟਰਸਾਈਕਲ ਵੀ ਅਸੀਂ ਮੌਕੇ ਤੇ ਬਰਾਮਦ ਕਰ ਲਿਆ ਸੀ।